ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਪਸ਼ੂ ਆਏ ਆ, ਤੋਕੜ ਗੱਭਣਾਂ ਝੋਟੀਆਂ ਤੇ ਵਧੀਆ ਝੋਟੀਆਂ ਬਾਈ ਕੋਲ, ਤਾਜ਼ੀਆਂ ਸੂਈਆਂ ਤੇ ਭੋਡੀ ਝੋਟੀ ਬਹੁਤ ਵਧੀਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਸਭ ਜੀ ਠੀਕ ਠਾਕ। ਠੀਕ।
ਸਭ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਹਾਂਜੀ, ਸਾਰਿਆਂ ਦਾ ਧੰਨਵਾਦ ਕਰਦੇ ਆ, ਹਾਂਜੀ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ। ਹਾਂਜੀ। ਵਾਹਿਗੁਰੂ ਦੀ ਕਿਰਪਾ ਨਾਲ, ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਵੀਰ ਜੀ, ਅੱਜ ਆਪਣੇ 10,000 ਸਬਸਕ੍ਰਾਈਬਰ ਹੋ ਗਏ ਆ। ਹਾਂਜੀ। ਤੇ ਬੜਾ ਹੀ ਵੀਰ ਭਰਾਵਾਂ ਦਾ, ਬਾਹਰ ਦੇਸਾਂ ਵਿਦੇਸਾਂ 'ਚ ਬੈਠਿਆਂ ਦਾ, ਹਾਂਜੀ, ਹਾਂਜੀ, ਚੈਨਲ ਨੂੰ ਬਹੁਤ ਹੀ ਜ਼ਿਆਦਾ ਪਿਆਰ ਬਖਸ਼ਿਆ ਆ।
ਠੀਕ ਹੈ ਬਾਈ ਜੀ।
ਸਾਰਿਆਂ ਨੂੰ ਹੀ ਦਿਲੋਂ ਲਵ you, ਧੰਨਵਾਦ ਸਾਰਿਆਂ ਦਾ।
ਧੰਨਵਾਦ ਕਰਦੇ ਆ ਸਾਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ
ਸਾਰੇ ਭੈਣ ਭਰਾਵਾਂ ਦਾ, ਮਾਵਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਪਿਆਰ ਬਖਸ਼ਿਆ ਆਪਣੇ ਚੈਨਲ ਨੂੰ।
ਠੀਕ ਹੈ।
ਸਾਰੀ ਟੀਮ ਵੱਲੋਂ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਤੇ ਕੋਈ ਗੱਲ ਨਹੀਂ, ਕੋਈ ਟਾਈਮ ਪਾ ਕੇ ਭੈਣ ਭਰਾ ਜਿਹੜੇ ਆਪਣੇ ਨੂੰ ਚਾਹੁੰਦੇ ਆ, ਸਾਰੇ ਇਕੱਠੇ ਕਰਕੇ ਪਾਰਟੀ ਕਰਦੇ ਆ।
ਹਾਂਜੀ, ਹਾਂਜੀ।
ਤੇ ਬਹੁਤ ਹੀ ਸੋਹਣਾ ਵੀਰ ਜੀ ਪਿਆਰ ਬਖਸ਼ਿਆ।
ਠੀਕ ਹੈ ਬਾਈ।
ਇੰਨੇ ਜੋਗੇ ਨਹੀਂ ਹੈ ਜਿੰਨੇ ਜੋਗੇ ਵਾਹਿਗੁਰੂ ਨੇ ਕੀਤਾ।
ਠੀਕ ਹੈ ਬਾਈ ਜੀ, ਸਾਰਾ ਪਰਿਵਾਰ ਨਾਲ ਆ
ਜੀ। ਹਾਂਜੀ। ਤੇ ਝੋਟੀਆਂ ਸੀ ਅੱਜ ਆਪਣੇ ਕੋਲ 10। ਹਾਂਜੀ, ਤੇ ਜਿਨ੍ਹਾਂ ਦੇ ਵਿੱਚੋਂ ਚਾਰ ਝੋਟੀਆਂ ਵਿਕ ਗਈਆਂ, ਛੇ ਝੋਟੀਆਂ ਚੰਗੀਆਂ ਨਾਮੀ ਕੋਲ ਆ।
ਠੀਕ ਹੈ ਜੀ।
ਹਾਂਜੀ, ਹਾਂਜੀ। ਤੇ ਰੇਟ ਵੀਰ ਜੀ ਆਪਣੇ ਜਿੰਨਾ ਪਿਆਰ ਵੀਰ ਭਰਾ ਸੰਗਤ ਬਖਸ਼ੂਗੀ ਨਾ, ਓਨੇ ਜਾਇਜ਼ ਤੋਂ ਜਾਇਜ਼।
ਹਾਂਜੀ, ਹਾਂਜੀ। ਤੇ ਓਨੇ ਜਾਇਜ਼ ਵਾ, ਦਿਨੋਂ ਦਿਨ ਚੈਨਲ ਵਧਾਓ। ਤੇ ਬਾਈ ਕਹਿੰਦਾ ਰੇਟ ਤੇ ਵਧੀਆ ਵਧੀਆ ਲਿਆਵਾਂਗੇ।
ਕਈ ਵੀਰ ਜੀ, ਕਈ ਵੀਰ ਵਿੱਚ ਕਹਿੰਦੇ ਆ ਵੀ ਫੋਨ ਦੋ ਨੰਬਰ ਦਿਆ ਕਰੋ, ਦੋ ਫਿਰ ਮਾਲ ਅਸੀਂ ਇੱਕ ਫੋਨ ਰੱਖਿਆ ਵਾ, ਫਿਰ ਇਧਰੋਂ ਜਿਹੜਾ ਮਾਲ ਲੈਣਾ ਹੁੰਦਾ ਨਾ, ਪੈਸੇ ਟ੍ਰਾਂਸਫਰ ਕਰਨੇ ਹੁੰਦੇ ਆ ਤੇ ਇੱਕੋ ਫੋਨ ਤਾਂ ਕਰਕੇ ਰੱਖਿਆ, ਫਿਰ ਕਈ ਵੇਲੇ ਨਹੀਂ ਫੋਨ ਚੁੱਕੇ ਜਾਂਦੇ।
ਹਾਂਜੀ, ਹਾਂਜੀ। ਠੀਕ ਹੈ ਜੀ।
ਤੇ ਪਰ ਕਿਸੇ ਵੀਰ ਭਰਾ ਨੂੰ ਹਰ ਇੱਕ ਨੂੰ ਬੈਕ ਕਾਲ ਲਾ ਕੇ ਗੱਲ ਸੁਣੀਦੀ ਹੈ ਜ਼ਰੂਰ।
ਠੀਕ ਹੈ, ਠੀਕ ਹੈ।
ਹਾਂਜੀ। ਤੇ ਜਾਨਵਰ ਆਪਣੇ ਕੋਲ ਟੋਪੋ ਟੋਪ, ਹਾਂਜੀ। ਜਿਹੜੇ ਵੀਰ ਘਰ ਆਉਣਾ ਚਾਹੁੰਦੇ ਆ, ਉਹ ਮਾਲ ਹਰ ਵਕਤ ਹੁੰਦਾ ਕੋਲ ਆਪਣੇ।
ਠੀਕ ਹੈ ਬਾਈ।
ਪੰਜ ਚਾਰ ਨਗ ਚੰਗੇ ਸੋਹਣੇ ਪੀਸ ਘਰ ਬੱਝੇ ਹੁੰਦੇ।
ਹਾਂਜੀ, ਹਾਂਜੀ। ਹਾਂਜੀ। ਚਲੋ ਠੀਕ ਹੈ ਬਾਈ,
ਤੇ ਝੋਟੀਆਂ ਵੀਰ ਜੀ, ਜਿਹੜੀ ਅੱਜ ਬਾਹਰੋਂ ਇੱਕ 70-75 ਦੀ ਪਿੱਛੋਂ ਹਰਿਆਣੇ ਚੋਂ ਖੁੱਲਣੀ ਆ, ਹਾਂਜੀ।
ਹਾਂਜੀ, ਹਾਂਜੀ।
ਉਹ ਝੋਟੀ ਦੇ ਰੇਟ ਵੇਖ ਲਿਓ ਅੱਜ।
ਠੀਕ।
ਜਾਇਜ਼।
ਠੀਕ।
ਝੋਟੀ ਵੀਰ ਜੀ ਭੋਡੀ ਆ।
ਹਾਂਜੀ।
ਤੇ ਕੱਟੀ ਮਗਰ ਆ।
ਠੀਕ ਹੈ ਜੀ।
ਕੱਟੀ ਮਗਰ ਆ ਤੇ ਭੋਡੀ ਝੋਟੀ ਆ।
ਠੀਕ ਹੈ ਬਾਈ।
ਤੇ ਇਹ ਵੀਰ ਝੋਟੀ ਕੋਲ ਹੁਣ ਕੰਡੇ ਤੁਲਵਾਂ ਜਿਹੜਾ ਦੁੱਧ ਹੋਊਗਾ, ਹੁਣ 14 ਕਿਲੋ ਹੋਊਗਾ।
14 ਕਿਲੋ, ਠੀਕ।
14 ਕਿਲੋ ਦੁੱਧ ਕੰਡੇ ਤੁਲਵਾਂ ਹੋਊਗਾ, ਜਿਹੜੀ ਗੱਲ।
ਠੀਕ ਹੈ ਬਾਈ ਜੀ।
ਵਧੀਆ, ਵਧੀਆ ਵੀਰ ਜੀ, ਠੀਕ ਆ। ਬਹਿ ਜਾ। ਲੈ, ਲੈ।
ਲੈ ਆਓ ਬਾਈ। ਭੋਡੀ ਝੋਟੀ ਬਾਈ ਕੋਲ ਬਹੁਤ ਸੋਹਣੀ।
ਦੂਜਾ ਸੂਆ ਜੇ।
ਹਾਂਜੀ, ਹਾਂਜੀ।
ਤੇ ਕੰਡੇ ਤੁਲਵਾਂ ਦੁੱਧ ਵੀਰ ਜੀ
ਤੇ ਦੇਖੋ, ਭੋਡੀ ਝੋਟੀ ਬਾਈ ਕੋਲ ਬਹੁਤ ਸੋਹਣੀ ਤੇ ਲੇਵੇ ਦੀ ਕਮਾਲ ਹੀ ਕੀਤੀ ਆ। ਤੇ ਵਧੀਆ ਝੋਟੀ ਭੋਡੀ ਆਈ ਆ, ਕਦੇ ਕਰਮਾਂ ਨਾਲ ਮਿਲਦੀ ਏ।
ਮੈਂ ਨਾ ਵੀਰ ਹਰ ਇੱਕ ਨਗ ਆਉਂਦਾ ਤੇ ਮਗਰ ਵੀ ਇਹਦੇ ਕੱਟੀ ਆ।
ਠੀਕ ਜੀ।
ਇਹ ਤੇ ਕੋਈ ਚੰਗਾ ਕਿਸਮਤ ਵਾਲਾ ਬੰਦਾ ਆ ਜਿਹਦੇ ਘਰ ਝੋਟੀ ਜਾਊਗੀ।
ਠੀਕ ਜੀ।
ਇਹ ਨਗੀਨਾ ਆ ਵੀਰ ਇੱਕ।
ਸਹੀ ਗੱਲ ਜੀ।
ਢਾਈਆਂ ਤਿੰਨਾਂ ਕਿਲੋਆਂ ਦੀ ਗਾੜ ਆ ਝੋਟੀ ਨੂੰ, ਗਾੜ ਨੂੰ ਵੱਖ ਕੰਡਾ ਲਾ ਲੇ ਕੋਈ ਭਾਵੇਂ।
ਠੀਕ ਹੈ ਬਾਈ।
ਅਜੇ ਮੈਲੇ ਤੇ ਚੱਲਣੀ ਆ ਵੀਰ, 17-18 ਕਿਲੋ ਦੀ ਝੋਟੀ ਦੀ ਆਸ ਹੈ, ਪਰ ਮੌਜੂਦਾ ਦੁੱਧ ਜਿਹੜਾ ਸਾਡੇ ਘਰ ਆ, ਹਾਂਜੀ, 14 ਕਿਲੋ ਲੀਟਰ ਫੇਰ ਕੇ ਦੇ ਦਾਂਗੇ।
ਠੀਕ ਹੈ, ਦਿਖਾ ਮਾੜੇ। ਹੋਈ ਆ ਜੀ।
ਜਮਾਂਦਰੂ ਭੋਡੀ ਝੋਟੀ ਵੀਰ। ਠੀਕ। ਮਗਰ ਕੱਟੀ ਆ ਤੇ 8-10 ਦਿਨਾਂ ਦਾ ਸੂਆ ਜੀ। ਠੀਕ। ਹਾਂਜੀ, ਹਾਂਜੀ।
ਤੇ ਵਧੀਆ ਝੋਟੀ ਬਾਈ ਕੋਲ ਆਈ ਆ, ਬਹੁਤ ਸੋਹਣੀ, ਕੱਦ ਕਾਠ ਬਹੁਤ ਤਗੜਾ ਆ ਤੇ ਵਧੀਆ ਤੇ ਬਲੈਕ ਝੋਟੀ ਆ ਤੇ ਸੋ ਸੋਹਣੀ ਸੁੰਦਰ। ਤੇ ਬਾਈ ਨਾਲ ਕਰਦੇ ਆ ਰੇਟ ਦੀ ਗੱਲ ਵੀ ਕੀ ਰੇਟ ਪ੍ਰਾਈਜ਼ ਰੱਖਿਆ ਆ। ਦੱਸੋ ਬਾਈ ਜੀ।
ਬਿਲਕੁਲ ਜਾਇਜ਼ ਆ।
ਹਾਂਜੀ।
ਰੇਟ ਜਾਇਜ਼ ਕਰਾਂਗੇ ਵੀਰ, ਝੋਟੀ ਸਮੇਂ ਦੇ ਹਿਸਾਬ ਨਾਲ ਨਾ, ਹਰ ਵੀਰ ਭਰਾ ਆਖੂ ਵੀ ਝੋਟੀ ਠੀਕ ਹੈਗੀ ਆ।
ਹਾਂਜੀ, ਹਾਂਜੀ।
ਹਾਂਜੀ। ਝੋਟੀ ਮੂੰਹੋਂ ਬੋਲਣ ਦੀ ਵੀ ਮੈਂ ਕਿੰਨੇ ਦੀ ਆ। ਹਾਂਜੀ। ਪਰ ਜਾਇਜ਼।
ਹਾਂਜੀ, ਹਾਂਜੀ।
ਮੁੱਲ ਕੋਈ ਨਹੀਂ ਇਹਦਾ, ਡੇਢ ਨਹੀਂ, 1.40 ਨਹੀਂ, ਜਾਇਜ਼ ਮੁੱਲ ਹੋਊਗਾ, ਜਾਇਜ਼।
ਹਾਂਜੀ, ਹਾਂਜੀ।
1,30,000 ਦੀ ਝੋਟੀ ਦੇਣ ਲੈਣ ਹੋਊਗੀ ਜਿਹੜੀ ਗੱਲ।
5000 ਦੀ ਛੋਟ।
ਪੰਜ?
ਲਓ ਜੀ, 5000 ਹੀ ਕਰਤੀ ਬਾਬੇ ਨੇ।
5000, 1.25 ਲੱਖ ਦੀ ਬਾਈ ਝੋਟੀ।
ਕਮੈਂਟਾਂ 'ਚ ਦੱਸਿਓ ਵੀ 1.25 ਲੱਖ ਦੀ ਝੋਟੀ, ਪਰ ਆਪਣੇ ਆਪ ਦੀਂਹਦੀ ਆ ਵੀ ਮੈਂ ਹੈਗੀ ਆ।
ਠੀਕ ਆ ਬਾਈ, 1.25 ਲੱਖ ਦੀ ਬਾਈ ਕਹਿੰਦਾ ਝੋਟੀ ਆ ਤੇ ਬਹੁਤ ਸੋਹਣੀ ਗੱਲਬਾਤ।
ਜੇ ਕਿਸੇ ਦੇ ਘਰ 16 ਵਧੀਆ ਝੋਟੀ ਦੁੱਧ ਨਾ ਕੱਢੇ, ਤੇ ਵੀਰ ਜੇ ਝੋਟੀ ਆ ਇੱਕ ਚੀਜ਼, ਕੁਆਲਿਟੀ ਵੇਖ ਕੀ ਲੱਗੀ।
ਬਿਲਕੁਲ ਸਹੀ ਗੱਲ ਜੀ। ਦੇਖੋ, ਬਹੁਤ ਸੋਹਣੀ ਝੋਟੀ ਤੇ 1.25 ਲੱਖ ਦੀ ਬਾਈ ਕਹਿੰਦਾ ਦੇ ਦਾਂਗੇ ਤੇ ਹਾਂ ਨਾ ਹੀ 1.25 ਲੱਖ ਦੀ, ਛੋਟ ਬਾਈ ਨੇ 5000 ਹੀ ਕਰਤੀ।
ਇਹ ਵੀਰ ਜੀ ਛੋਟ ਤਾਂ ਕਰੀਦੀ ਆ ਵੀ ਜਾ ਕੇ ਕੋਈ ਵੰਡ ਵੜੇਵਾਂ ਖੁੱਲ੍ਹਾ ਪਾ ਦੇ ਤੇ ਝੋਟੀ ਦੁੱਧ ਤੇ ਆ ਜੇ ਛੇਤੀ ਨਾਲ।
ਸਹੀ ਗੱਲ, ਸਹੀ।
ਮੈਂ ਨਾ ਵੀਰ ਮੈਲਾ ਮਾਰਨਾ ਝੋਟੀ, ਪਰ ਜਿਹੜਾ ਕੋਈ ਵੀਰ ਭਰਾ ਲੈ ਗਿਆ, ਇੱਕ ਯਾਦ ਕਰੂਗਾ ਵੀ ਇੱਕ ਯਾਦਗਾਰੀ ਨਿਸ਼ਾਨਾ ਹੈ, ਨਗੀਨਾ ਹੈ।
ਠੀਕ, ਠੀਕ ਬਾਈ।
ਐਡੀ ਚੰਗੀ ਹੈ। ਗਾੜੀ ਵੀਰ ਆ ਗਈ ਚੌਗੀ ਆ ਜੇ।
ਹਾਂਜੀ।
ਸੂਆ ਦੂਜਾ, ਚਾਰ ਦੰਦ ਤੇ ਝੋਟੀ ਨਗੀਨਾ ਟੌਪ ਦਾ।
ਠੀਕ ਹੈ। ਚਲੋ ਖੋਲੋ ਬਾਈ ਜੀ।
ਕੱਚਾ ਦੁੱਧ ਵੀਰ ਅਜੇ ਤਿਆਰੀ ਜਿਹੜਾ ਚੜ੍ਹਨ ਦੀ ਆ।
ਹਾਂਜੀ, ਹਾਂਜੀ।
ਅਜੇ 12 ਕਿਲੋ ਬੌਲਾ ਲਾ ਲਓ, ਦੁੱਧ ਲਾ ਲਓ। ਠੀਕ। ਝੋਟੀ ਦੀ ਜਿਹੜੀ ਬਰੀਡ ਆ ਨਾ,
ਹਾਂਜੀ, ਹਾਂਜੀ।
ਪਹਿਲੇ ਸੂਏ 14 ਕਿਲੋ ਝੋਟੀ ਨੇ ਦੁੱਧ ਕੱਢਿਆ, ਜਿੱਡਾ ਕੱਦ ਝੋਟੀ ਦਾ, ਆਪਣੀ ਕੋਈ ਸਮਝ ਨਾ ਲੈ ਲੇ ਇਹਨੇ ਕਿੰਨਾ ਦੁੱਧ ਕਰਨਾ।
ਬਿਲਕੁਲ ਸਹੀ ਗੱਲ ਬਾਈ ਜੀ।
ਇਹ ਨਸਲਾਂ ਕਰਦੀਆਂ, ਇਹਦਾ ਕੱਦ ਆਪਣੇ ਤੇ ਵੇਖੋ।
ਜਿੰਨੀ ਗਾੜ ਓਨੀ ਪਛਾੜ ਬਰਾਬਰ ਹੋਊ।
ਠੀਕ ਜੀ।
ਝੋਟੀ ਜਿੰਨੀ ਗਾੜ ਹੋਊ ਤੇ ਓਨੀ ਪਛਾੜ ਹੋਊ।
ਠੀਕ ਜੀ। ਚੱਲ ਆ ਵੀਰ ਜੀ।
ਇੱਕੋ ਜਿਹਾ ਬਰਾਬਰ ਦੁੱਧ।
ਤੇ ਸਿੰਗੀ ਸਿੰਗੀ ਬਹੁਤ ਸੋਹਣੀ ਲੱਗੀ ਆ, ਵਧੀਆ ਝੋਟੀ ਬਾਈ ਕੋਲ ਤੇ ਕੱਦ ਕਾਠ ਬੜਾ ਤਗੜਾ, ਜਵਾਨ ਆ, ਸੋਹਣੀ ਆ। ਤੇ ਕਿੰਨੇ ਦਿਨ ਦਾ ਸੂਆ ਬਾਈ ਜੀ ਇਹ?
ਸੂਆ ਵੀਰ ਜੀ ਅਜੇ ਸਾਰਾ ਅੱਜ ਚੌਥਾ ਦਿਨ, ਚੌਥਾ ਪੰਜਵਾਂ ਦਿਨ ਜੀ।
ਠੀਕ।
ਮਗਰ ਇਹਦੇ ਕੱਟਾ ਆ ਗਿਆ ਜੇ।
ਕੱਟਾ ਆ ਗਿਆ।
ਚੌਵਾਂ ਪੰਜਾਂ।
ਉਹ ਮਗਰ ਕੀ ਸੀ, ਕੱਟੀ?
ਉਹਦੇ ਮਗਰ ਕੱਟੀ।
ਉਹਦੇ ਮਗਰ ਭੋਡੀ ਮਗਰ ਕੱਟੀ।
ਕੱਟਾ ਮਗਰ ਆ, ਪਰ ਵੀਰੇ ਇੱਕ ਨਾ ਕੈਮਰਾ ਮਾਰਦੇ ਵੀ ਕੋਈ ਆਪ ਦੱਸੇ ਵੀ ਕਿੰਨੇ ਦੀ ਝੋਟੀ, ਪਿੱਛੋਂ ਲੈਣ ਵਾਲੀ ਕਿੰਨੇ ਦੀ ਹੈ, ਜਿਹੜੀ ਗੱਲ ਹੈ। ਨਗੀਨਾ ਇੱਕ ਟੌਪ ਦਾ ਜਿਹੜੀ ਗੱਲ।
ਕਾਲੀ ਸ਼ਾਹ ਜਾਮਨੂ ਵਰਗੀ।
ਵਧੀਆ ਝੋਟੀ ਬਾਈ ਕੋਲ ਬਹੁਤ ਸੋਹਣੀ ਤੇ ਵੇਖੋ ਪੂਰਾ ਕੱਦ ਲੰਮਾ ਆ।
ਝੋਟੀਆਂ ਚੋਲੇ 80-80 ਹਜ਼ਾਰ ਦੀ ਝੋਟੀ, ਫੇਰ ਵਿੱਚ ਤੋਕੜੀ ਕੱਟ ਲਾਂਗੇ, ਇਸ ਤਰ੍ਹਾਂ ਦੀ ਝੋਟੀ ਆ।
ਠੀਕ ਹੈ ਬਾਈ ਜੀ।
ਇਹ ਵੀਰ ਮੁੱਲ ਨਹੀਂ ਕਰਨਾ, ਦੇਣ ਲੈਣ ਵਾਲੀ ਝੋਟੀ ਜਿਹੜੀ ਜਾਇਜ਼। ਹਾਂਜੀ। ਪੂਰੇ ਆਲ ਇੰਡੀਆ ਦੇ ਵਿੱਚ, ਪਾਕਿਸਤਾਨ ਚ, ਇਲਾਕੇ ਚ ਕੋਈ ਝੋਟੀ ਨਾ ਦਊਗਾ, 1.70-75 ਦੀ ਆ, ਪਰ ਇਹ ਵੀ 1.30 ਦੀ ਦੇ ਦਾਂਗੇ।
1.30 ਦੀ? ਨਹੀਂ।
ਪੰਝੀ ਦੀ? ਇੱਕ 1.25 ਲੱਖ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਤੇ ਵੇਖੋ ਥਣ ਕਿੱਡਾ ਸੋਹਣਾ ਮੋੜਿਆ ਹੈਗਾ, ਥਣ ਲੱਗਾ ਤੇ ਲੇਵਾ ਬਹੁਤ ਵਧੀਆ ਤੇ ਸਾਫ ਝੋਟੀ ਆ।
ਜਾਵੇ ਤੁਹਾਨੂੰ ਪਤਾ ਜਿਹੜਾ ਕੋਈ ਬੰਦਾ ਪਰਖੀ ਬਰੀਡ।
ਕਿੰਨਵਾਂ ਸੂਆ ਬਾਈ ਜੀ, ਕਿੰਨਵਾਂ ਸੂਆ?
ਦੂਜਾ ਸੂਆ।
ਦੂਜਾ ਸੂਆ, ਪਿਓਰ ਦੂਜਾ ਸੂਆ ਤੇ ਚਾਰ
ਪਰ ਵੀਰ ਝੋਟੀ ਦੀ ਜਿਹੜੀ ਬਰੀਡ ਆ ਨਾ, ਨਸਲ ਆ ਤੇ ਥਣ ਆ ਜਿਹੜਾ।
ਹਾਂਜੀ।
ਉਹ ਇਹਨੂੰ ਲੱਗਾ ਕਰਮਾਂ ਵਾਲੀ ਨੂੰ, ਜਿਹੜੀ ਗੱਲ ਆ, ਕੋਈ ਯਾਦ ਕਰੂ ਭੈਣ ਭਰਾ।
ਠੀਕ ਹੈ।
ਛੋਟ ਤਾਂ ਕਰੀਦਾ ਵੀ ਕੋਈ ਭੈਣ ਭਰਾ ਕਿਰਾਇਆ ਮਹਿਸੂਸ ਨਾ ਹੋਵੇ, ਜੋ ਰਲ ਮਿਲ ਕੇ ਕੰਮ ਬਣ ਜੇ।
ਹਾਂਜੀ, ਹਾਂਜੀ।
ਇਹ ਬਾਬੇ ਕਿਰਾਇਆ ਲੋਕਾਂ ਛੱਡ ਦਿੰਦੇ ਪਹਿਲਾਂ ਹੀ।
ਠੀਕ ਹੈ ਬਾਬਾ ਜੀ, ਫਿਰ ਕਮਾਲ ਕਰਾਉਂਦੇ ਆ ਫਿਰ।
ਨੇਰੀਆਂ, ਨੇਰੀਆਂ ਜਿਹਨੂੰ ਕਹਿੰਦੇ। ਗਾੜੀ ਵੀਰ ਇੱਕ ਆ ਗਿਆ ਮੁੰਦਰੀ ਦੇ ਵਿੱਚ ਪਾਈਦਾ ਨਗ।
ਹਾਂਜੀ, ਹਾਂਜੀ।
ਨਗੀਨਾ।
ਠੀਕ ਹੈ। ਬੱਚਾ ਕੀ ਮਗਰ ਇਹਦੇ?
ਇਹਦੇ ਮਗਰ ਕੱਟਾ।
ਕੱਟਾ ਕਿਹੜਾ ਏ? ਇਹਦਾ ਕਿਹੜਾ?
ਆ ਗਿਆ।
ਆ ਯਾਰ।
ਆ ਵੇ ਕਾਲਾ ਜਾਮ ਵਰਗਾ।
ਕਾਲਾ ਸ਼ਾਹ ਕੱਟਾ।
ਹਾਂ, ਇਹ ਬੱਚਾ।
ਰਾਜ ਆਮ ਨੂੰ, ਰਾਜ ਆਮ ਨੂੰ।
ਠੀਕ ਜੀ, ਆ ਬੱਚਾ।
ਆ ਵੀਰ ਵੇ ਇੱਕ ਆ ਗਿਆ ਨਗੀਨਾ।
ਵੇਖੋ ਜੀ।
ਇਹ
ਜਰਸੀ, ਜਰਸੀ ਵੱਛੀ।
ਜਰਸੀ,
ਉਹ ਮੂੰਹ ਲੱਗਾ।
ਦੋ ਦੰਦ, ਦੋਂਦੀ, ਦੋਂਦੀ ਕੱਟੀ।
ਠੀਕ ਹੈ ਭਾਈ।
ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ, ਇੱਕ ਯਾਦ ਕਰੂਗਾ, ਯਾਦਗਾਰੀ ਨਿਸ਼ਾਨਾ ਆ।
ਕੱਦ ਚਲੋ ਵਧੀਆ, ਕੱਦ ਚ।
ਪਹਿਲਣ ਕੱਟੀ ਆ।
ਪਹਿਲਣ ਕੱਟੀ।
ਤੇ ਐਡੀ ਠੰਡੀ। ਹਾਂਜੀ। ਬੱਚਾ ਲਾ ਕੇ ਵਿਖਾ ਦੇਣੀ ਵੀਡੀਓ ਤੇ, ਕਿਉਂਕਿ ਪਹਿਲਣ ਕੋਲੋਂ ਲੋਕੀ ਡਰਦੇ ਆ।
ਹਾਂਜੀ।
ਐਡੀ ਠੰਡੀ ਤੇ ਜਿਹੜੀ ਨਸਲ ਆ, ਇਹ ਕੋਈ ਅਫਸਰ ਬੰਦਾ ਦੁੱਧ ਪੀਊਗਾ ਇਹਦਾ।
ਆਹਾਂ।
ਥਣ ਵੇਖੋ ਪਹਿਲਣ ਨੂੰ ਕੀ ਲੱਗਾ ਵੀ।
ਠੀਕ ਹੈ। ਚਲੋ ਭਾਈ ਕਰੋ।
ਨਗੀਨਾ ਤੇ ਨਿਸ਼ਾਨਾ ਵੇਖ ਕੀ ਆ।
ਸਹੀ ਗੱਲ ਜੀ।
ਜੇ ਕੋਈ ਕਹਿ ਦੇ ਇਹ ਦੇਸੀ ਆ, ਇਹ ਇੱਧਰ ਦੀ, ਤੇ ਫਿਰ ਫ੍ਰੀ ਦੇ ਦਾਂਗੇ।
ਹਾਂਜੀ, ਹਾਂਜੀ। ਲੈ ਆਓ ਬਾਈ ਜੀ। ਖਿਲਾਰੋ ਯਾਰ, ਥਣ ਵਿਖਾਈਏ। ਵੇਖੋ ਜੀ ਥਣ, ਝੋਟੀ ਨੂੰ ਬਹੁਤ ਸੋਹਣਾ ਥਣ ਲੱਗਾ, ਵਧੀਆ ਥਣ। ਤੇ ਪੂਰਾ ਲੇਵਾ ਲੂਵਾ ਵੇਖੋ ਤੇ ਬੂਥੀ ਵੇਖੋ, ਬਹੁਤ ਸੋਹਣੀ ਲੱਗੀ, ਮੂੰਹ ਫੇਸ।
ਬੂਥੀ ਵੀ
ਇਹ ਇੱਕ ਨਾ ਨਗ ਆ ਮੁੰਦਰੀ ਦੇ ਵਿੱਚ ਮੜਾ ਕੇ ਰੱਖਣ ਵਾਲੀ ਚੀਜ਼ ਆ।
ਸਹੀ ਗੱਲ ਆ।
ਹਾਂਜੀ।
ਤੇ ਜੈਡ ਬਲੈਕ।
ਜਿਹੜੀ ਗੱਲ ਆ ਵੀਰ, ਚਾਰ ਪੰਜ ਸੂਏ ਘਰ ਚੋਣ ਵਾਲੀ ਇੱਕ ਤਸਵੀਰ ਆ ਵੀ ਜਾਨਵਰ। ਸਹੀ। ਟੌਪ ਕੁਆਲਿਟੀ ਵਾਲੀ।
ਹਾਂਜੀ।
ਪਰਸੋਂ ਦੀ ਸੂਈ ਆ ਵੀਰ, ਪਹਿਲਣ ਝੋਟੀ, 10 ਕਿਲੋ ਦੁੱਧ ਵਧੀਆ ਕੱਢੂਗੀ ਜੇ, ਬਿਲਕੁਲ ਤਾਜ਼ੀ ਆ।
ਹਾਂਜੀ, ਹਾਂਜੀ। ਬਿਲਕੁਲ ਸਹੀ ਗੱਲ ਹੈ।
ਬੜੀ ਸਾਫ ਸੁਥਰੀ।
ਵੇਖੋ ਸਾਫ ਝੋਟੀ, ਪਹਿਲਣ ਝੋਟੀ ਆ ਤੇ ਬਹੁਤ ਵਧੀਆ ਬਾਈ ਕਹਿੰਦਾ। ਤੇ ਬੱਚਾ ਦਾ ਆੜਾ।
ਆ ਬੱਚਾ ਲਾ ਦੇ।
ਹਾਂਜੀ, ਬੱਚਾ।
ਹਾਂ, ਇਹ ਨਾੜੂ ਦੇ ਬੱਚਾ, ਇਹ ਤਾਜ਼ੀ ਸੂਈ ਆ। ਤੇ ਕੀ ਮਗਰ?
ਬੱਚੇ ਤੋਂ ਬਗੈਰ ਹੀ ਥੱਲੇ ਬਹਿ ਜਾ ਤਾਂ ਨਹੀਂ।
ਕੱਟੀ ਤੇ ਕੱਟਾ?
ਕੱਟਾ ਹੀ।
ਕੱਟਾ। ਲਾਓ ਬਾਈ ਜੀ, ਫਿਰ ਬੱਚਾ ਲਾਓ। ਪਹਿਲਣ ਝੋਟੀਆਂ ਬਾਈ ਬੱਚਾ ਲਾ ਕੇ ਵਿਖਾਉਂਦੇ ਆ ਵੀ ਚਲੋ ਕਈ ਵਾਰ ਖਰਾਬ ਹੁੰਦੀਆਂ
ਪਤਾ ਗੱਲ ਵੀ ਕਈ ਵੀਰ ਦੂਰ ਦੂਰ ਦੇ ਵੀਰ ਭਰਾ ਲੈਂਦੇ ਆ।
ਹਾਂਜੀ, ਹਾਂਜੀ।
ਜਾਨਵਰ ਤੇ ਫਿਰ ਕੋਈ ਕਿਸੇ ਨੂੰ ਇਹ ਨਾ ਮਹਿਸੂਸ ਆਵੇ ਵੀ ਇਹ ਔਲ ਕਰਦੀ ਆ, ਮਾਸਾ ਜਿੰਨੀ ਵੀ ਲੱਤ ਚੁੱਕੂਗੀ ਤੇ ਫੇਰ ਝੋਟੀ ਸਾਡੀ।
ਠੀਕ ਹੈ।
ਜਿਹੜੀ ਗੱਲ, ਮੂੰਹੋਂ ਦੋ ਦੰਦ ਤੇ ਕੱਟੀ ਸ਼ਕੀਨੀ ਪੂਣੀ ਤੇ ਥਣ ਵੇਖ ਕੀ ਲੱਗਾ, ਤੀਜੇ ਸੂਏ ਵਾਲੀ ਮੈਂਹ ਨੂੰ ਨਹੀਂ ਏਦਾਂ ਦਾ ਥਣ।
ਸਹੀ, ਸਹੀ ਗੱਲ।
ਜਾਨਵਰ ਵੀਰ ਜੀ ਲਿਆਈਦਾ ਟੋਪੋ ਟੋਪ ਤੇ ਲਿਆਈਦਾ ਜਰਾ ਚੰਗਾ। ਠੀਕ। ਵੀ ਜਿਹੜਾ ਕੋਈ ਨੇ ਤੋਕੜ ਵੀ ਜਾਨਵਰ ਵੇਚਣਾ ਹੋਵੇ ਤੇ ਮੁੱਲ ਪੈ ਕੇ ਵੇਚ।
ਬਿਲਕੁਲ ਸਹੀ ਗੱਲ।
ਹੁਣ ਤੋਕੜਾਂ ਗੱਭਣਾਂ ਵੀ ਆਪਣੇ ਕੋਲ ਝੋਟੀਆਂ ਆਈਆਂ ਆ, ਵੀਰ ਭਰਾ ਬੜੇ ਮੰਗ ਕਰਦੇ ਤੇ ਹੁਣ ਇੱਕ ਦੋ ਪੀਸ ਹਰ ਵਾਰ ਲੈ ਆਈਦੇ ਨਾਲ।
ਸਹੀ ਗੱਲ।
ਤੋਕੜਾਂ ਗੱਭਣਾਂ।
ਠੀਕ। ਚਲੋ ਠੀਕ ਹੈ, ਬੱਚਾ ਲੱਗ ਗਿਆ, ਧਾਰਾਂ ਮਾਰ।
ਹਾਂਜੀ, ਨਹੀਂ, ਕੋਈ ਨਹੀਂ, ਕੋਈ ਨਹੀਂ।
ਧਾਰਾਂ ਠੀਕ ਹੈ, ਬੱਚਾ ਲਾ ਕੇ ਵਿਖਾਤਾ।
ਮਾਰਦੀ ਭਾਈ।
ਥੱਲੇ ਨਾ ਮਾਰ, ਥੱਲੇ ਮਾਰ, ਟੱਬ ਫੜ ਲਓ। ਟੱਬ ਫੜ ਲਓ, ਫੜ ਲਓ, ਫੜ ਲਓ। ਨਹੀਂ, ਥੱਲੇ ਨਾ ਦੁੱਧ ਕੀ ਰੋੜਨਾ ਜੇ।
ਠੰਡੀ ਇੰਨੀ ਆ ਵੀ ਬਸ ਸਾਰੀ ਦਿਹਾੜੀ ਥੱਲੇ ਬੈਠਾ ਰਹਿ।
ਇੱਥੇ ਮਾਰ ਦੋ, ਟੱਬ ਮਾਰ ਦੋ, ਵੱਡਾ ਟੱਬ ਆਤਾ। ਆ ਵੇਖ। ਚਲੋ ਠੀਕ ਹੈ। ਅਗਲੇ ਮਾਰ ਲਓ, ਮਾਰ ਲਓ ਅਗਲੇ।
ਬੱਚਾ ਪਈ ਜਾਂਦਾ ਨਾਲ।
ਚਲੋ ਕੋਈ ਰਹਿਣ ਦੋ ਫਿਰ, ਕੋਈ ਗੱਲ ਨਹੀਂ।
ਰਹਿਣ ਦੇ, ਰਹਿਣ ਦੇ, ਕੋਈ ਗੱਲ ਨਹੀਂ।
ਵੇਖ ਲਓ, ਵੇਖ ਲਓ।
ਚਲੋ ਠੀਕ ਹੈ।
ਐਡੀ ਜ਼ਿਆਦਾ ਸ਼ੌਕੀਨ ਆ ਵੀ ਵੀਰ।
ਪੂਰੀ ਸਾਫ਼ ਝੋਟੀ ਬਾਈ ਕੋਲ। ਤੇ ਧਾਰਾਂ ਮਾਰ ਕੇ ਬਾਈ ਨੇ ਵਿਖਾਤੀਆਂ, ਬੱਚਾ ਲਾ ਕੇ ਵਿਖਾਤਾ ਆ। ਪੂਰੀ ਸਾਫ਼ ਵਧੀਆ ਨਗੀਨਾ। ਹਾਂਜੀ ਬਾਈ ਜੀ।
ਇਹ ਵੀਰ ਦੇਣ ਲੈਣ ਮੁੱਲ ਹੋਊਗਾ।
ਹਾਂਜੀ।
ਵੀ ਡੰਗਰ ਡੰਗਰ ਦਾ ਮੁੱਲ ਹੈ, ਜੇ ਉਹ ਕੱਦ ਵਾਲੀਆਂ ਨਾ, ਹਾਂਜੀ। ਜੇ ਪਹਿਲੇ ਸੂਏ 10 ਕਿਲੋ ਦੁੱਧ ਦੇਣਾ ਤੇ ਸ਼ੌਕੀਨੀ ਸੋਹਣ ਪੁਣਾ ਤੇ ਗਾਂਹ ਅਗਲੇ ਸੂਏ ਬਣਨ ਵਾਲੀ, ਪਰ ਉਸ ਹਿਸਾਬ ਨਾਲ ਦਵਾਂਗੇ। ਮੁੱਲ ਕਰੀਏ ਲੱਖ 95, 90,000 ਦੀ।
90 ਦੀ?
90।
85 ਦੀ।
85 ਦੀ?
85,000।
85,000 ਦੀ ਝੋਟੀ, ਪਹਿਲਣ ਝੋਟੀ ਤਾਜੀ ਸੂਈ ਤੇ ਦੁੱਧੋਂ ਤੁਰਨ ਵਧੀਆ ਆ।
ਪਰ ਵੀਰ ਸੋਹਣੀ। ਨਹੀਂ ਕੋਈ ਦਿੰਦਾ।
ਨਹੀਂ ਦਿੰਦਾ।
ਇਹ ਸ਼ੌਕੀਨੀ ਨਹੀਂ ਮਿਲਣੀ ਜਿਹੜੀ ਗੱਲ ਹੈ।
ਠੰਡੀ ਸੀਲ ਆ, ਵੀ ਸ਼ੌਕੀਨੀ ਨਹੀਂ ਆ ਤੇ ਠੰਡੀ।
ਕੱਲੀ ਹਰਿਆਣਾ ਲੈਣ ਜਾਈਏ ਤੇ 10,000 ਕਿਰਾਇਆ ਕਰੂਇਆ ਲੱਗਦਾ ਜਿਹੜੀ ਗੱਲ ਆ। ਤੇ ਇੱਥੇ ਲੈ ਕੇ 85 ਦੀ ਦੇ ਦਾਂਗੇ।
85,000 ਦੀ ਹਾਂ ਨਾ ਬਾਈ ਕਹਿੰਦਾ ਝੋਟੀ ਦਵਾਂਗੇ। ਤੇ ਬਹੁਤ ਸਾਫ਼ ਝੋਟੀ ਆ ਤੇ ਵਧੀਆ ਝੋਟੀ, ਲਾਈਕ, ਕਮੈਂਟ, ਸ਼ੇਅਰ ਕਰ।
ਆ ਇਧਰ ਮਗਰਲੇ ਬੰਨੇ ਵੀ ਵਿਖਾ ਦੇ ਪਸਮੀ ਨੂੰ, ਜੁਗਾੜ ਵੇਖ ਕੀ ਲੱਗਾ ਕੱਟੀ ਨੂੰ, ਹੈਂ? ਵੇਖ, ਆਹ ਸਫਾਈਆਂ ਜਿਹੜੀਆਂ ਇਹਨੂੰ ਲੱਗੀਆਂ ਨਾ।
ਕਰੋ ਐਂ।
ਤੇ ਜਿਹੜਾ ਕੋਈ ਵੀਰ ਭਰਾ ਲੈ ਗਿਆ, ਚਾਰ ਸੂਏ ਚੋਊਗਾ ਤੇ ਯਾਦ ਕਰੂਗਾ।
ਠੀਕ ਹੈ ਬਾਈ ਜੀ, ਅੱਗੇ ਵੇਖੋ ਜੀ।
ਗਾੜੀ ਵੀਰ ਆ ਗਈ ਤੋਕੜ ਗੱਭਣ ਝੋਟੀ। ਹਾਂਜੀ। ਵੱਡੀ ਝੋਟੀ ਆ, ਤੋਕੜ ਗੱਭਣ ਦੁੱਧ।
ਤੋਕੜ ਤੇ ਗੱਭਣ ਝੋਟੀ ਆ।
ਦੂਜਾ ਸੂਆ ਝੋਟੀ ਨੇ 17 ਕਿਲੋ ਦੁੱਧ ਕੱਢਿਆ ਆ।
ਠੀਕ।
ਹੁਣ ਦੁੱਧ ਹੋਊਗਾ 8 ਕਿਲੋ, ਸੱਤਾਂ ਦੀ ਗਾਰੰਟੀ, 6 ਮਹੀਨੇ ਦੀ ਗੱਭਣ ਜੀ।
ਠੀਕ, ਐ ਕਾ ਦੂਜਾ ਸੂਆ ਸੂਣੀ ਆ?
ਦੂਜਾ ਸੂਆ ਸੂਣੀ ਹੁਣ।
ਦੂਜਾ ਸੂਣੀ, ਪਹਿਲੇ ਕੱਢਿਆ।
ਹਾਂਜੀ।
ਠੀਕ। ਵੇਖੋ ਜੀ, ਥਣ ਕਿੰਨਾ ਸੋਹਣਾ ਲੱਗਾ ਝੋਟੀ ਨੂੰ, ਵਧੀਆ ਸਾਫ਼ ਸੁਥਰੀ, ਨਾੜਾਂ ਨੂੜਾਂ ਪੂਰੀਆਂ ਦਿਖਣ ਦੀਆਂ। ਲਿਆਓ ਬਾਈ, ਤੋਰੋ।
ਕੱਦ ਵੇਖ ਵੀਰ ਕਿੱਡਾ ਝੋਟੀ।
ਕੱਦ ਤੇ ਜਵਾਨ ਪੂਰੀ ਆ ਤੇ।
ਰੇਲ ਦਾ ਡੱਬਾ ਹੀ ਆ ਵੀਰ, ਦੂਜਾ ਸੂਆ ਵੇਖ ਝੋਟੀ ਕਿੱਥੇ ਕੱਦ ਜਾਣ ਡਿਆ।
ਤੋਰੋ ਬਾਈ। ਵੇਖੋ ਜੀ, ਕੱਦ ਤੇ ਪੂਰਾ ਸਿਰਾ ਕਰਾਇਆ ਝੋਟੀ ਨੇ।
ਲੈ ਆਓ ਜੀ।
ਬਹੁਤ ਤਗੜੀ ਝੋਟੀ, ਠੰਡੀ ਧੀਰੀ, ਏਦਾਂ ਥਾਪੀ ਮਾਰ ਕੇ ਭਾਵੇਂ ਥੱਲੇ ਬਹਿ ਜਾਓ।
ਲੈ ਆਓ, ਲੈ ਆਓ।
ਐਡੀ ਜ਼ਿਆਦਾ ਚੰਗੀ ਵੀਰ, ਕੁਆਲਿਟੀ ਵਾਲੀ ਜਿਹੜੀ ਆ।
ਪੂਰੀ ਸਾਫ਼ ਝੋਟੀ ਆ ਤੇ ਵਧੀਆ ਨਗੀਨਾ ਬਾਈ ਆਂਦਾ, ਤੋਕੜ ਗੱਭਣ ਝੋਟੀ ਆ। ਤੇ ਕਿੰਨੇ ਚਿਰ ਦੀ ਬਾਈ ਗੱਭਣ ਆ ਇਹ?
ਇਹ ਗੱਭਣ 6 ਮਹੀਨਿਆਂ ਦੀ ਵੀਰ, ਚੈੱਕ ਪਾਸ ਸਾਈਨ ਕਰਾ ਕੇ ਦੇ ਦਾਂਗੇ ਜਿਹੜੀ ਗੱਲ।
ਠੀਕ, 6 ਮਹੀਨੇ ਦੀ ਗੱਭਣ ਜੇ।
6 ਮਹੀਨੇ ਦੀ ਚੈੱਕ ਪਾਸ।
ਤੇ ਦੁੱਧ ਵੀ ਇੰਨਾ ਹੀ ਬਾਈ ਕਹਿੰਦਾ, 6 ਕਿਲੋ?
ਦੁੱਧ 7 ਕਿਲੋ। 7 ਕਿਲੋ। ਜਿਹੜਾ ਕਿਸੇ ਦੇ ਘਰ ਨਿਕਲਣਾ ਆ, ਵਿਖਾਵਾ ਨੌਵਾਂ ਦਸਾਂ ਦਾ ਮਾਰੂਗੀ, ਪਰ ਜਿਹੜਾ 7 ਕਿਲੋ ਠੰਡਾ ਕਰਕੇ ਨਿਕਲਣਾ।
ਠੀਕ ਹੈ ਬਾਈ।
ਠੀਕ। ਜਿਹੜੀ ਗੱਲ। ਤੇ ਜ਼ਿਆਦਾ ਜਾਨਵਰ ਚੰਗਾ ਆ, ਵੱਡੀ ਝੋਟੀ ਆ।
ਵੱਡੀ ਝੋਟੀ ਆ। ਕੀ ਬਾਈ ਜੀ ਪ੍ਰਾਈਜ਼ ਇਹਦਾ?
ਪ੍ਰਾਈਜ਼ ਵੀਰ, ਇਹਦੇ ਨਾਲ ਦੀ ਝੋਟੀ ਇੱਕ 5 ਲੱਖ ਦੀ ਵਿਕਦੀ ਆ, ਪਰ ਦੇਣ ਲੈਣ 90 ਚੋਂ ਦੋ ਛੱਡ ਦਾਂਗੇ।
90,000 ਚੋਂ?
85 ਦੀ।
85,000 ਦੀ ਬਾਈ ਦਾ ਝੋਟੀ ਦਵਾਂਗੇ, ਹਾਂ ਨਾ ਹੀ। ਤੇ ਵਧੀਆ, ਵਧੀਆ ਨਗੀਨਾ ਤੇ ਵਧੀਆ ਰੇਟ ਕੀਤਾ ਬਾਈ ਨੇ ਵੀ 6 ਮਹੀਨੇ ਦੀ ਗੱਭਣ ਆ, 7 ਲੀਟਰ ਦੁੱਧ ਆ ਤੇ ਹਰਿਆਣੇ ਦੀ ਝੋਟੀ ਆ ਵੱਡੀ।
85,000 ਦੀ ਝੋਟੀ ਦੇਵਾਂਗੇ ਜਿਹੜੀ। ਬਹੁਤ ਜ਼ਿਆਦਾ ਚੰਗੀ।
ਠੀਕ ਆ ਜੀ, ਜੈਡ ਬਲੈਕ ਝੋਟੀ ਆ, ਵਧੀਆ, ਬਹੁਤ ਵਧੀਆ ਰੇਟ ਬਾਈ ਜੀ।
ਆ ਵੀ ਵੀਰ ਖੋਲ।
ਠੀਕ ਹੈ। ਅਗਲੀ ਜੀ ਤੋਕੜ ਗੱਭਣ।
ਇਹ ਵੀ ਤੋਕੜ ਗੱਭਣ ਜੀ।
ਲਓ ਜੀ, ਅੱਜ ਤੋਕੜਾਂ ਗੱਭਣਾਂ ਬਾਈ ਨੇ ਦੋ।
ਇਹ ਵੀਰ ਉਹ ਹੋਰ ਘਰੋਂ ਲਈ ਆ, ਇਹ ਹੋਰ ਘਰੋਂ ਲਈ ਆ, ਸੁਹਾਰ ਤੋਂ ਮੈਂ ਲਿਆਏ ਸੀ।
ਠੀਕ ਹੈ।
ਥੋੜੀ ਉਹਨਾਂ ਦੇ ਘਰ ਮੁਸ਼ਕਲ ਬਣ ਗਈ, ਮੈਂਹ ਥੋੜੀ ਟੁੱਟ ਗਈ ਆ।
ਠੀਕ।
ਪਰ ਇਹ ਵੀ ਦੂਜਾ ਸੂਆ, ਗਾਂਹ ਹੁਣ ਤੀਜੇ ਸੂਣੀ ਜੇ, ਸਿੰਗ ਵੇਖ ਕੀ ਲੱਗਾ। ਦੁੱਧ 14 ਕਿਲੋ ਕਹਿੰਦੇ ਚਵਾ ਕੇ ਆਂਦੀ ਸੀ ਤਾਜੀ।
ਠੀਕ ਹੈ।
ਹੁਣ ਪੰਜਾਂ ਦੀ ਗੱਭਣ ਜੇ ਤੇ 6 ਕਿਲੋ ਦੁੱਧ ਜੀ।
ਪੰਜਾਂ ਦੀ ਗੱਭਣ, 6 ਲੀਟਰ ਦੁੱਧ।
ਹਾਂਜੀ। ਪਰ ਮੈਂਹ ਦੀ ਵੀਰ ਲੰਬਾਈ ਲੰਬੂਈ ਵੇਖ ਲਾ।
ਲੰਬਾਈ ਬਹੁਤ, ਥਣ ਵੀ ਬੜਾ ਵਧੀਆ ਲੱਗਾ ਆ। ਲੰਬਾਈ ਬਹੁਤ ਸੋਹਣੀ ਝੋਟੀ ਦੀ।
ਲੈ, ਲੈ।
ਤੈਂ ਵਧੀਆ।
ਦੁੱਧ ਆ 7 ਕਿਲੋ ਜੇ, ਪਰ ਅਸੀਂ ਸਹੀ ਮਾਣੇ ਵੀਰ ਨੇ ਦੱਸਿਆ ਵੀ 6 ਕਿਲੋ ਅਸੀਂ ਗਰੰਟੀ ਦਵਾਂਗੇ।
ਠੀਕ ਹੈ ਭਾਈ।
ਜਿਹੜੀ ਗੱਲ।
ਤੇ ਗੱਭਣ ਏ ਭਾਜੀ?
ਗੱਭਣ ਪੰਜਾਂ ਦੀ ਜੇ।
5 ਮਹੀਨੇ ਦੀ ਗੱਭਣ।
ਪੰਜਾਂ ਦੀ ਚੈੱਕ ਪਾਸ, ਡਾਕਟਰ ਜਿਹੜੇ ਕੋਲ ਚੈੱਕ ਕਰਾਈਆਂ, ਨਾਲ ਹੀ ਵੀਡੀਓ ਪਾ ਦਾਂਗੇ। ਕਿਸੇ ਦੇ ਘਰ ਦੀ ਨਹੀਂ ਕਹਿੰਦੇ, ਆਪਣੇ ਘਰ ਦੀ।
ਆਪਣੇ ਘਰ ਚੈੱਕ ਕਰਾਈਆਂ ਬਾਈ ਕਹਿੰਦਾ, ਨਾਲ ਹੀ ਵੀਡੀਓ ਬਣੀ ਆ, ਤੇ ਜਿਹੜਾ ਭਰਾ ਖੜੂਗਾ ਉਹਨੂੰ ਵੀਡੀਓ ਪੈ ਜਾਊਗੀ। ਦੋਹਰੇ ਚੈੱਕ ਕਰਾਉਣ ਦੀ ਕੋਈ ਲੋੜ ਨਹੀਂ।
ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਟੋਪੋ ਟੋਪ ਵੀਰ ਕੁਆਲਿਟੀ ਵਾਲਾ ਮਾਲ ਆਊ ਆਪਣੇ ਕੋਲ।
ਠੀਕ ਆ ਬਾਈ, ਠੀਕ।
ਮਹੀਂ ਦਾ ਵੀਰ ਮੁੱਲ ਜੋ ਮਰਜ਼ੀ ਕਰੀਏ, ਦੇਣ ਲੈਣ ਮਹੀਂ ਦਾ ਮੁੱਲ 80, 75।
ਹਾਂਜੀ।
72,000 ਦੀ ਦੇ ਦਾਂਗੇ।
72?
72, 70।
70 ਦੀ? 70,000 ਦੀ ਝੋਟੀ, 5 ਮਹੀਨੇ ਦੀ ਗੱਭਣ ਜੇ ਤੇ ਭਾਈ 6 ਲੀਟਰ ਪੱਕਾ ਦੁੱਧ ਤੇ 70,000 ਦੀ ਦੋ ਝੋਟੀ ਦਵਾਂਗੇ। ਠੀਕ ਆ ਬਾਈ ਜੀ, ਬਹੁਤ ਵਧੀਆ ਮੁੱਲ, ਰੇਟ ਬਹੁਤ ਸੋਹਣਾ।
ਗਾੜੀ ਆ ਗਈ ਵੀਰ ਕੋਹਿਨੂਰ, ਕੱਢ ਬਾਹਰ।
ਵਧੀਆ ਥਣ ਲੱਗਾ ਤੇ ਵੇਖੋ ਥਣ ਥੁਣ ਕਿੱਡਾ ਝੋਟੀ ਲੱਗਾ, ਬਹੁਤ ਸੋਹਣਾ ਰੇਟ ਕੀਤਾ ਬਾਈ। ਹਾਂਜੀ ਬਾਈ ਜੀ।
ਆ ਵੀਰ ਮਹੀਂ ਬੱਚੇ ਦੀ ਆ।
ਨਗੀਨਾ। ਹਾਂਜੀ।
ਨਾਲ 2 ਮਹੀਨੇ ਦੀ ਬਣੀ ਆ, ਪਰ ਜਿਹੜਾ ਉਹ ਕਹਿੰਦੇ ਵੀ ਜਿਹੜਾ ਵੀਰ ਨੂੰ ਦਓਗੇ ਦੱਸ ਦਿਓ। ਹਾਂ। 2 ਮਹੀਨੇ ਦੀ ਮਹੀਂ ਤਾਜੀ ਲੈ ਗਏ ਆਪਣੇ ਕੋਲ, ਦੁੱਧ ਵੱਧ ਵਾਲੀ।
ਹਾਂਜੀ।
2 ਮਹੀਨੇ ਦੀ ਬਣੀ, ਨਿਕਲ ਆਵੇ ਉਹਦੀ ਕਿਸਮਤ, ਖਾਲੀ ਨਿਕਲ ਆਵੇ ਉਹਦੀ ਕਿਸਮਤ।
ਚੈੱਕ ਨਹੀਂ ਹੋਈ।
ਚੈੱਕ ਨਹੀਂ ਹੋਈ, ਇਹ ਚੈੱਕ ਨਹੀਂ ਹੋਈ।
7 ਕਿਲੋ ਦੁੱਧ ਜੀ।
7 ਲੀਟਰ ਦੁੱਧ ਹੈ।
ਹਾਂਜੀ।
ਠੀਕ ਹੈ ਬਾਈ।
ਲੈ ਆ ਵੀਰ, ਲੈ ਆ।
ਲੈ ਆਓ ਵੀਰ ਜੀ।
ਹੁਣ ਇਹਨੂੰ ਬੜਾ ਸੋਹਣਾ ਲੱਗਾ।
ਤੇ ਚਿੱਟੀ ਅੱਖ ਦੀ।
ਮੈਂ ਨਾ ਵੀਰ, ਮਹੀਂ ਨਸਲੀ ਆ ਪੂਰੀ।
ਤੇ ਢਾਲੀ?
ਭਾਅ ਦੇ ਦੇਣੀ ਆ।
ਇਹ ਢਾਲੀ ਬਾਬਾ, ਢਾਲੀ?
ਢਾਲੀ, ਢਾਲੀ।
ਇਹ ਕੀ ਲੱਭਦੀ ਨਹੀਂ ਤੇ।
ਹਾਂ ਹਾਂ, ਇਹ ਢਾਲੀ ਹੋਰ ਜਿੱਦਾਂ ਦੀ ਹੈਗੀ।
ਮਗਰ ਕੱਟਾ ਵੀ ਹੈਗਾ ਜੋੜ ਦਾ।
ਠੀਕ ਆ। ਐਮ 29 ਦਾ?
ਐਮ 29 ਦਾ ਜੋੜ ਦਾ।
ਐਮ 29 ਦਾ। ਐਮ 29 ਕਦੇ ਵੇਖਿਆ ਨਹੀਂ।
ਕੱਟਾ ਖਾ ਲਾ। ਬੱਚਾ ਨਾਲ ਤੇ ਲਾ ਨਾ।
ਉੱਠ ਓਏ ਜੋਬਰਾ ਓਏ। ਨਾ ਨਾ ਓਏ।
ਨਹੀਂ ਨਹੀਂ।
ਹਾਂਜੀ ਭਾਈ ਜੀ।
Yes no. 42,000।
ਨਹੀਂ।
ਦੋ ਛੱਡ ਦਾਂਗੇ।
ਠੀਕ ਆ।
ਬਾਬੇ ਕਹਿੰਦੇ ਦੋ ਛੱਡ ਦੇ।
ਠੀਕ ਆ।
ਦੋ ਯਾਰ, 38,000 ਦੀ।
38,000 ਦੀ, 1 ਰੁਪਿਆ ਨਹੀਂ ਘੱਟ। 38,000 ਦੀ ਭਾਈ ਕਹਿੰਦਾ 6 ਕਿਲੋ ਦੁੱਧ ਥੱਲੇ ਪੱਕਾ। 6 ਕਿਲੋ ਦੁੱਧ ਪੱਕਾ, 38,000 ਦੀ ਮੈਂ ਦੇਣੀ ਆ। ਤੇ ਮੈਂ ਕਹਿੰਦਾ ਚੋਬਰ ਹੀ 5000 ਦਾ ਆ।
ਦੋ ਦਾ ਲਾਓ ਵੀਰ, ਤਾਂ ਵੀ ਮਹੀਂ ਕਿੰਨੇ ਰਹਿ ਜਾਂਦੀ।
ਹਨਾ?
ਹਾਂਜੀ ਹਾਂਜੀ।
ਤੇ ਦੋ ਦਾ ਲਾਓ, ਵੇਖੋ ਚੋਬਰ ਹੀ ਸੋਹਣਾ
ਬਿਲਕੁਲ ਜਾਇਜ਼ ਵੀਰ ਭਾਅ ਨਾ, ਜਿਹੜੀ ਗੱਲ ਹੈ, ਜਿੱਦਾਂ ਦਾ ਡੰਗਰ ਉਦਾਂ ਦਾ ਹੀ ਰੇਟ।
ਉਦਾਂ ਦਾ ਰੇਟ।
ਉਦਾਂ ਦਾ ਰੇਟ।
48,000 ਚੋਂ ਮੈਂ ਦੇਣੀ ਬਾਈ ਕਹਿੰਦਾ ਤੇ 38,000 ਦੀ।
38,000 ਦੀ ਵੀਰ।
ਹਾਂਜੀ, ਬੜਾ ਆਪਣਾ ਭੁਲੇਖਾ ਪੈ ਗਿਆ, ਗਰਮੀ ਬੜੀ ਆ।
ਦੋ 37000 ਬਾਬਾ ਨੇ ਛੱਡਤਾ ਤੇ ਦੋ ਮਾਣੇ ਵੀਰ ਨੇ ਛੱਡਤਾ।
38,000 ਦੀ ਦਵਾਂਗੇ, ਹਾਂ ਨਾ।
37 ਦੀ।
37 ਦੀ ਲਓ ਜਾਂਦੇ।
37 ਦੀ।
ਜਿਹੜਾ ਹਾਂਜੀ, ਹਾਂਜੀ।
37 ਦੇ 1 ਰੁਪਿਆ ਨਹੀਂ ਘੱਟ। 37,000 ਦੇ ਘੱਟ ਨਹੀਂ ਤੇ 6 ਕਿਲੋ ਦੁੱਧ ਪੱਕਾ। ਤੇ ਆ ਪਸ਼ੂ ਆ ਬਾਈ ਕੋਲ।
35,000 ਦੀ ਦੇ ਦਾਂਗੇ, ਵੇਖੀ ਜਾਊਗੀ।
ਇਹ ਕਰ।
ਠੀਕ ਹੈ ਨਾ ਗੱਲ?
35,000 ਦੀ।
35,000 ਦੀ ਦੇ ਦਾਂਗੇ।
ਠੀਕ ਆ।
ਕੋਈ ਭੈਣ ਭਰਾ ਚਾਹ ਪਾਣੀ ਪੀਂਦਾ ਰਹੇ।
35,000 ਦੀ।
ਆਹੋ।
ਠੀਕ ਆ।
ਖੜੇ ਪਰ ਹੁਣ ਮਾਤੜ ਬੰਦਾ।
ਇਹ ਭੋਲੂ, ਭਾਵੇਂ ਭੋਲੂ ਲੈ ਜੇ।
ਪਰ ਕੋਈ ਉਧਰ ਨੂੰ ਨਾ ਦੇਵੇ। ਹੈਂ? ਉਧਰ ਨਾ ਕੋਈ ਦੇਵੇ।
ਦਿੱਲੀ ਵੱਲ।
ਦੁੱਧ 7 ਜਾਂ 6 ਕਿਲੋ ਕਰਕੇ ਲੈ ਜੇ।
6 ਕਿਲੋ ਕਰਕੇ ਲੈ ਜੇ, 35,000 ਦੀ ਹਾਂ ਨਾ। ਤੇ ਮਗਰ ਲੱਡੂ ਪਿਆਰਾ ਵੀ, ਤੇ ਸੇਵਾ ਕਰਿਓ ਮੇਰੇ ਭਰਾ।
ਇਹ ਜੋੜਦਾ ਇਹੋ ਹੀ ਏ।
ਹਨਾ?
ਜੋੜਦਾ ਹੈਗਾ ਵੀਰ।
ਤੇ ਸੇਵਾ ਸੁਵਾ ਕਰਿਓ ਜੀ ਵਾਰੀ ਦੀ। ਸੇਵਾ ਸਾਨੂੰ ਤੋੜਨ ਦਿਓ, ਅੱਗੇ ਬੜੀ
ਦੰਦ ਘਾੜਾ ਮਹੀਂ ਦਾ ਕਾਇਮ ਆ ਪੂਰੀ ਵਧੀਆ, 35,000।
35,000 ਦੀ ਹਾਂ ਨਾ।
ਜੇ ਨਿਕਲ ਆਈ ਤੇ ਡਾਂਗ ਨੂੰ ਸੋਨਾ ਲੱਗ ਜਾਣਾ।
ਤੇ ਡਾਂਗ ਨੂੰ ਸੋਨਾ ਲਾ ਜੂ ਜੇ ਨਿਕਲ ਆਈ ਤੇ। ਤੇ ਆਹ ਪਸ਼ੂ ਬਾਈ ਕੋਲ ਤਿੰਨ, ਦੋ, ਛੇ ਪਸ਼ੂ ਆ ਬਾਈ ਕੋਲ। ਤੇ ਵਧੀਆ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਮੇਰੇ ਭਰਾ, ਸਾਰੇ ਭਰਾਵਾਂ ਦਾ, ਭੈਣ ਭਰਾਵਾਂ ਦਾ ਧੰਨਵਾਦ ਕਰਦੇ ਆ। ਤੇ ਆਹ ਭੋਡੀ ਝੋਟੀ ਬਹੁਤ ਸੋਹਣੀ ਬਾਈ ਅੱਜ ਆਂਦੀ ਆ।
ਲੰਘ ਲੈਣ ਦੋ ਪੰਜ ਸੱਤ ਤੇ ਜਾਨਵਰ 12 13, 12 13 ਹਰ ਵਕਤ ਹੋਣਗੇ।
ਠੀਕ ਆ ਜੀ।
ਤੇ ਜਿਹੜੀ ਗੱਲ ਆ।
ਚਲਾਓ ਬਾਈ, ਬੋਲੋ ਐਡਰੈਸ। ਆ ਬਾਬਾ ਜੀ, ਇੱਧਰ ਆਓ, 10 ਮਿੰਟ ਲਾ ਦਿਓ। ਹਾਂਜੀ ਬਾਈ ਜੀ।
ਫ਼ੋਨ ਨੰਬਰ ਆਪਣਾ ਵੀਰ ਜੀ ਹੈਗਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ।
ਹਾਂਜੀ, ਵਧੀਆ ਲਾਈਕ।
ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦਿਓ।
ਹਾਂਜੀ।
ਤੇ ਜਾਨਵਰ ਆਪਣੇ ਕੋਲ ਟੌਪ ਕੁਆਲਿਟੀ ਦੇ, ਟੌਪੋ ਟੌਪ।
ਠੀਕ ਹੈ ਠੀਕ ਹੈ, ਠੀਕ ਹੈ।
ਵਧੀਆ ਤੋਂ ਵਧੀਆ।
ਤੇ ਵਧੀਆ ਪਸ਼ੂ ਆ ਬਾਈ ਕੋਲ, ਤੇ ਲਾਈਕ, ਕਮੈਂਟ ਯਾਰਾ, ਸ਼ੇਅਰ ਦੱਬ ਕੇ ਰੱਖਿਓ ਤੇ ਸੋਹਣੇ ਪਸ਼ੂ। ਤੇ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।